ਬਾਕੀ ਫੰਟ ਆਈਆਂ ਦਾ ਤਜਰਬਾ ਦੇ ਦੇਣਾ ਉਹਨੂੰ ਇੱਕ ਵਾਰੀ, ਵਧੀਆ ਵਾਹੁਣ ਲੱਗ ਗਿਆ ਮੁੰਡਾ। ਬਾਕੀ ਮਾੜਾ ਜਿਹਾ ਆਪਾਂ ਗੱਡ ਕੇ ਵਾਹੁੰਦੇ ਆ, ਇਹ ਥੋੜਾ ਉੱਪਰ ਕਹਿਣਾ ਵੀ ਥੋੜਾ ਥੱਲੇ ਰੱਖ ਕੇ ਖੜ। ਪਰ ਐਂ ਆ ਮੁੰਡਾ ਨਾ ਬ੍ਰੇਕ ਲਾਉਂਦਾ ਨਾ ਉਹ ਕਰਦਾ, ਲਿਫਟ ਚੱਕਦਾ, ਉੱਕਣਾ ਹੀ ਮੋੜਦਾ। ਗਰਮੀ ਚੈੱਕ ਕਰੋ ਮੁੰਡੇ ਦੀ, ਐਨ ਕੱਢਤੇ। ਅੱਜ ਠੰਡਾ ਮੌਸਮ ਆ, ਮੀਂਹ ਪਿਆ ਹੋਇਆ ਨਾਲੇ ਪੂਰਾ। ਤੇ ਉਹ ਉੱਧਰ ਆ ਜਾ ਆ ਜਾ ਆ ਜਾ, ਲੇਟਾਂ ਲਾਉਣ ਇੱਧਰ ਇੱਧਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਮੇਰਾ। ਤੇ ਬਾਕੀ ਬਈ ਇੱਧਰ ਸਪਰੇਅ ਕਰਨ ਲੱਗੇ ਆਪਾਂ ਕੱਖ ਦੀ ਝੱਟ ਪੱਟ, ਤੇ ਫਿਰ ਵੱਟਾਂ ਬੁੱਟਾਂ ਸਵਾਰਨੀ ਹੈ। ਤੇ ਇਹਦਾ ਕੰਮ ਨਿਬੇੜੀਏ, ਇਹਨੂੰ ਵਾਹ ਦਈਏ ਹੁਣ। ਲੇਜ਼ਰ ਤਾਂ ਔਖਾ ਹੀ ਆ ਹੁਣ, ਕਿਉਂਕਿ ਗਿੱਲਾ ਹੋਈ ਜਾਂਦਾ, ਮੇਰੇ ਬੰਦੇ ਨੇ ਕੱਖ ਵਧੀ ਜਾਂਦਾ, ਉਹ ਕੱਖ ਵਿੱਚ ਫੇਰ ਤੁਰ ਪਿਆ। ਇਹਨੂੰ ਹਲਾਂ ਨਾਲ ਵਾਹ ਕੇ ਇਹਨੂੰ ਕਰਕੇ ਤਿਆਰ, ਤੇ ਫਿਰ ਛੱਡ ਦਈਏ ਪਾਣੀ। ਬਾਕੀ ਇੱਕ ਵਾਰੀ ਪਾੜ ਵਿੱਚ ਸ਼ਾਇਦ ਸੁਹਾਗੇ ਦੀ ਪਾ ਦਈਏ ਜੇ ਲੋਟ ਲੱਗਿਆ। ਇੱਕ ਵਾਰੀ ਪਹਿਲਾਂ ਹਲਾਂ ਨਾਲ ਵਾਹ ਕੇ ਦੇਖਦੇ ਹਾਂ। ਬਾਕੀ ਆ ਸਾਰਾ ਸਾਈਡ ਆ ਜਿਹੜਾ ਕੱਖ ਕੁੱਖ, ਇਹਦਾ ਕੰਮ ਕਰੀਏ। ਪੰਪ ਚੱਕ ਲਿਆ ਆਪਾਂ ਨੇ, ਬਾਕੀ ਹੁਣ ਕਰਦੇ ਹਾਂ ਸਪਰੇਅ। ਐ ਚੰਗੀ ਤਰ੍ਹਾਂ ਸਾਰਾ ਨਲਾ ਦੇਣਾ, ਛੱਡਣਾ ਨਹੀਂ ਆਪਾਂ ਨੇ ਜਮਾ ਵੀ। ਤੇ ਬਾਕੀ ਹੁਣ ਮੂੰਗੀ ਮਾਂਗੀ ਵੀ ਦੇਖਦੇ ਹਾਂ ਬਈ, ਜੇ ਲੋਟ ਲੱਗਿਆ ਇਹਦੇ 'ਤੇ ਵੀ ਕਰ ਦੇਣੀ ਸਪਰੇਅ, ਦਿਖਾ ਕੇ ਹੁਣ ਇੱਕ ਵਾਰੀ ਚੱਜ ਨਾਲ। ਬਾਕੀ ਹੁਣ ਕਰਦੇ ਹਾਂ ਜੀ ਸ਼ੁਰੂ ਸਪਰੇਅ ਵਾਲਾ ਕੰਮ। ਲੋ ਵੀ ਹੀਰੇ ਨੂੰ ਘੁਮਾ ਕੇ ਆਂਦਾ, ਗਰਮੀ ਚੈੱਕ ਕਰੋ ਮੁੰਡੇ ਦੀ, ਐਨ ਕੱਢਤੇ। ਅੱਜ ਠੰਡਾ ਮੌਸਮ ਆ, ਮੀਂਹ ਪਿਆ ਹੋਇਆ ਨਾਲੇ ਪੂਰਾ। ਤੇ ਉਹ ਉੱਧਰ ਆ ਜਾ ਆ ਜਾ ਆ ਜਾ, ਲੇਟਾਂ ਲਾਉਣ ਇੱਧਰ ਇੱਧਰ ਆ ਜਾ, ਲੇਟਾਂ ਨਹੀਂ ਲਾਉਣ ਆ ਜਾ। ਪਟਿਆਲਾ ਦਾ ਖਲਾ ਲਾ ਫਿਰ ਲਾਉਂਦੇ। ਉਹ ਵੀ ਗਰਮੀ ਚੈੱਕ ਮੁੜਕੋ ਮੁੜਕੀ ਹੋ ਗਿਆ ਕਹਿੰਦੇ, ਜ਼ੋਰ ਹੀਰੇ ਦਾ ਅੱਜ ਸਵਾਦ ਆ ਗਿਆ। ਬਾਕੀ ਰੀਲਾਂ ਰੂਲਾਂ ਹੀ ਬਣਾਈਆਂ, ਨਾਲੇ ਨਾਲੇ ਘੁਮਾ ਲਿਆਂਦਾ ਆਪਾਂ ਨੇ। ਤੇ ਹੁਣ ਸੈੱਟ ਵੀ ਹੋ ਜੂ ਨਾ ਇਹ, ਹਫਤਾ ਦੋ ਹਫਤੇ ਹੁਣ ਮੌਜ ਰਹਿਣੀ ਆ, ਤੰਗ ਨਹੀਂ ਕਰੂੰਗਾ ਹੈਗਾ ਜਮਾ ਵੀ। ਨਹੀਂ ਬਹੁਤ ਲਹੂ ਪੀਂਦਾ ਹੈ। ਹੂੰ ਸੈੱਟ ਆ ਹੁਣ, ਕਿੰਨੇ ਦਿਨ ਮੌਜ ਆ, ਹਫਤਾ। ਬਾਕੀ ਪੈਰਾਂ ਪੂਰਾਂ ਦੀ ਨਾਲ ਸਫਾਈ ਕਰੀ ਜਾਂਦੇ ਆਪਾਂ ਡੇਲੀ, ਤੇ ਪੈਰ ਬਣਵਾਉਣੇ ਵਾਲੇ ਫੇਰ ਹੋ ਗਏ। ਬਰਸਾਤਾਂ ਬਈ ਪਾਣੀ ਗਿੱਲੇ ਰਹਿੰਦੇ, ਗਿੱਲੇ ਦਾ ਵਾਧਾ ਬਹੁਤ ਆ ਪੈਰ। ਬਾਕੀ ਆ ਦੇਖੋ ਆਪਣਾ ਕੰਮ ਕਰਨ ਲੱਗਿਆ ਇਹ। ਸਾਡੇ ਕੋਈ ਸਾਈਡ ਚੱਕ ਕਰ ਚੈੱਕ, ਦੂਜੀ ਸਾਈਡ ਵੀ ਲਾ ਲਾ ਹੁਣ, ਦੂਜੀ ਸਾਈਡ। ਬਸ ਇੰਨੇ ਚ ਨਾਰਮਲ ਹੋ ਜਾਂਦਾ ਥੋੜਾ। ਚੱਲ ਦੂਜੀ ਸਾਈਡ ਥਕਾਵਟ ਮਿੰਟ ਚ ਲਾ ਲੈਂਦੇ ਆ। ਰੋੜੀਆਂ ਰੂੜੀਆਂ ਜਿਹੀਆਂ ਪਈਆਂ ਸਾਫ ਕਰੀਆਂ ਮੈਂ। ਬਾਕੀ ਹੁਣ ਰੇਤਾ ਇੱਕ ਵਾਰੀ ਫੇਰ ਪਾਉਣਾ ਉਹਦੇ ਬਾਅਦ ਚੋਂ। ਡੰਗਰ ਡੁੰਗਰ ਵੀ ਕੱਚੇ 'ਚ ਬੈਠੇ ਰਹੇ ਕਰੂੰਗੇ। ਰੇਤਾ ਲਿਆ ਕੇ ਇੱਕ ਵਾਰੀ ਸਾਰਾ ਭਰ ਦੇਣਾ। ਹੁਣ ਤਾਂ ਸਾਰਾ ਹੀ ਉਹ ਕਰਤਾ ਰੇਤਾ। ਚੱਲ ਚੱਲ ਚੱਲ, ਬਸ ਹਟ ਜਾ, ਹੋ ਗਿਆ ਅੰਦਰ ਨਾਰਮਲ। ਬਾਕੀ ਹੁਣ ਚੱਲਦੇ ਆ ਬਈ ਉੱਧਰ ਸਪਰੇਅ ਕਰ ਜਾਂਦੀ ਸੀ ਤੇ ਮੈਂ ਕਿਹਾ ਚਲੋ ਇਹਨੂੰ ਵੀ ਘੁਮਾ ਦਈਏ, ਤੰਗ ਕਰਦਾ ਫਿਰ ਨਹੀਂ। ਹੁਣ ਚੱਲਦੇ ਆ ਵਾਹੁਣ ਉੱਧਰ, ਬਾਕੀ ਤੁਹਾਨੂੰ ਦਿਖਾਉਂਦੇ ਉੱਥੇ ਚੱਲਦੇ। ਲਓ ਬਾਈ, ਗੁਰਪ੍ਰੀਤ ਮਿਲਿਆ ਇੱਧਰ,
ਬਾਈ ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਬੜੇ ਟਾਈਮ ਬਾਅਦ ਦਿਖਿਆ ਯਾਰ, ਕਿੱਧਰ ਰਹਿਣਾ?
ਮੈਂ ਬਾਈ ਅਲੋਪ ਹੋ ਗਿਆ ਤਾ।
ਅੱਛਾ, ਦੁਨੀਆ ਤੋਂ ਲੋਭ ਅੱਗੇ ਕਰ ਲਾ ਮਾੜਾ, ਇਹਨੇ ਇੱਧਰ ਜਾਣਾ।
ਅੱਛਾ, ਉਰੇ ਨੂੰ ਬਣਾਇਆ ਰਸਤਾ ਵੇ
ਇੱਕ ਟਾਇਰ ਉਹਦੇ 'ਤੇ ਚਲੇ ਜਾਂਦਾ ਬੱਟ ਪਰ।
ਬੱਟ ਪਰ। ਹਾਂ, ਮੈਂ ਉਹੀ ਦੇਖਿਆ ਮੈਂ ਟਰੈਕਟਰ ਕਿੱਧਰ ਨੂੰ ਬਾੜੇ ਵੀ ਸਾਰੇ ਪਾਸੇ ਤਾਂ ਆਉਂਦਾ ਆ। ਮੈਂ ਗੌਰ ਹੀ ਨਹੀਂ ਕਰੀ ਉਰੇ ਨੂੰ।
ਕਿਆ ਹੋਇਆ? ਬੰਦਾ ਹਾਲੀ ਕੱਢਣਾ ਵੀ ਕਿਆ ਨਹੀਂ ਆਉਣ ਹੈਗਾ ਉਹਨੂੰ ਸੋਚਣ। ਉਹ ਦੇਖ ਮੋਰੇ ਮੋਰੇ ਪਿੱਛੇ ਕਰ। ਇੱਕ ਟਾਇਰ ਉਹ ਬੱਟ ਪਰ ਜਾਣਾ ਏ, ਇੱਕ ਇਹਦੇ ਲਈ ਚ ਜਾਣਾ, ਉਹਦੇ ਲਈ ਬਣਾਈ ਵੀ। ਇੰਨਾ ਨਾ ਮੋੜ ਹੈਂਡਲ। ਇੱਕ ਟਾਇਰ ਇਹਦੇ ਪਰ ਲੈ ਜੀ, ਇੱਕ ਟਾਇਰ ਆ ਇੱਧਰ ਪਰ ਚੜ ਜਾਣਾ, ਇੱਧਰ ਆਹ ਡੈਕ ਆਨ ਆ, ਉਹਨੂੰ ਸੁੱਚ ਨੂੰ ਬੰਦ ਕਰਕੇ ਖਿੱਚ ਪੂਰੀ ਚੱਜ ਨਾਲ। ਆਨ ਤਾਂ ਹੋਣਾ, ਉਹ ਸੁੱਚ ਹਿੱਲ ਗਈ ਉਹ। ਹਾਂ, ਹਟ ਜਾ ਫਿਰ, ਕੰਡਿਆਂ ਨੇ ਖਾ ਲਿਆ ਮੈਨੂੰ ਤਾਂ। ਐ ਡੈਕ ਵੀ ਨਾ ਜੀ ਨਹੀਂ ਲੱਗਦਾ। ਉਹ ਬਈ ਭੇਜਤਾ ਇਹ। ਉਹ ਮੈਂ ਕਿਹਾ ਹਾਂਜੀ
ਐਸਾ ਹੀ ਉਹ ਤਾਂ ਮੂਰਲੇ ਟਾਇਰਾਂ ਨੂੰ ਦੇਖ ਕੇ ਪਿਛਲੇ ਟਾਇਰ ਤਾਂ ਮੜੇ ਮੜੇ ਲਾ ਦੇ ਜਾਵੇ ਉਹਨੇ ਹਨਾ, ਐ ਲਾ ਦੇ ਅਠਾਰਾਂ ਦੇ ਜੇ।
ਖਿਲਾਉਣੇ ਨਾਲੇ ਬਾਹਰ ਕੱਢੇ ਵੇ ਆ, ਜੇ ਨਾ ਬਾਹਰ ਹੋਵੇ ਫਿਰ ਤਾਂ ਉਹੀ ਚਮਕੜੇ ਮੁਰਲੇ।
ਮੈਂ ਨੂੰ ਜ਼ਿਆਦਾ ਹੁਣ ਆਇਆ ਚਾਹੀਦਾ ਵੀ ਇਹਨੂੰ ਪਿੱਛੇ ਅਠਾਰਾਂ ਦੇ ਟਾਇਰ ਚਾਹੀਦੇ ਤਾਂ ਜੋੜੀ ਬਣਨੀ ਬਰਾਬਰ ਜੇ ਨੂੰ।
ਅਠਾਰਾਂ ਨਹੀਂ ਨਹੀਂ, ਉਹ ਪੰਦਰਾਂ ਨਾਲ ਵੀ ਬਣੇ ਜਾਣੀ, ਪੰਦਰਾਂ ਥੋੜਾ ਜਿਹਾ ਫਰਕ ਤਾਂ ਰਹਿਣਾ ਹੀ ਆ।
ਨਹੀਂ, ਇਹ ਸਾਲੇ ਛੋਟੇ ਛੋਟੇ ਲੱਗਦੇ ਆ ਉਹ, ਉਹੀ ਤਾਂ ਗੱਲ ਆ।
ਦੋ ਫੁੱਟ ਆ ਤੂੰ ਦੇਖ ਲੈ, ਦੋ ਫੁੱਟ ਉਹੀ ਨਹੀਂ ਹੋ ਜਾਂਦਾ।
ਹੁਣ ਮੇਰੇ ਵਾਲੇ ਪਿਛਲੇ ਚੌਦਾਂ ਦੇ ਆ, ਮੁਰਲੇ ਛੇ ਨੰਬਰ ਆ, ਸੋਲਾਂ ਨੰਬਰ ਕਿਆ ਏ। ਮੈਨੂੰ ਐ ਲੱਗਦਾ ਵੀ ਬੰਦੇ ਵੀ ਬੱਲੇ ਬੱਲੇ ਸਾਲੇ ਪਿੱਛੇ ਵਾਲੇ ਟਾਇਰ ਬਹੁਤ ਬੜੇ ਆ ਯਾਰ, ਵੀ ਛੋਟੇ ਕਰਾਉਣੇ ਚਾਹੀਦੇ ਆ।
ਉਹ ਛੋਟੇ ਚਾਹੀਦੇ ਆ, ਉਲਟਾ ਕੰਮ ਹੋਇਆ ਪਿਆ।
ਹੋਰ ਕਿਆ, ਉਲਟਾ ਕੰਮ ਹੁਣ ਯਾਰ। ਉਹ ਮੂਰ- ਦੇਖ ਹੁਣ ਮੰਨ ਕੇ ਚੱਲ ਜਿਹੜੇ ਤੇਰੇ ਮੂਹਰੇ ਵਾਲੇ ਟਾਇਰ ਆ, ਹੁਣ ਪਿਛਲੇ ਟਾਇਰਾਂ ਦੇ ਬਾਹਰ ਚਲੇ ਗਏ ਉਹ ਹਨਾ, ਦੋ ਫੁੱਟ ਚੌੜੇ ਹੋ ਗਏ ਪਿਛਲੇ ਤੇਰੇ, ਮ- ਇੰਨੇ ਇੰਨੇ ਕੁ ਰਹਿ ਗਏ, ਉਹ ਇੰਨੇ ਹੋ ਗਏ ਪਿੱਛੇ ਦੇ।
ਹੂੰ ਹਾਂ, ਇੰਨੇ ਉਹ ਇੰਨੇ ਹਾਂ, ਉਹ ਟਾਇਰੇ ਬਾਹਰ ਜਾਂਦੇ
ਪਿੱਛੇ ਦੇ ਦੇਖਣ ਨੂੰ ਐ ਲੱਗਦਾ ਵੀ ਯਾਰ ਬਹੁਤ ਵੀ ਟਾਇਰ ਬਾਹਰ ਜਾਂਦੇ, ਪਿਛਲੇ ਟਾਇਰ ਵਿੱਚ ਛੋਟੇ ਹੋ ਜਾਂਦੇ।
ਨਾ। ਸੋ ਉਹ ਪਵਾ ਲਿਆਉਣੇ, ਮੈਂ ਕਿਹਾ ਆਹ ਨਿਬੜ ਜਵੇ ਉਰੇ ਯਾਰ। ਮੈਂ ਤਾਂ ਨਹੀਂ ਪਵਾਏ ਤੇ ਸੈਲਰ, ਮੈਂ ਪੱਤੀ ਪੁੱਤੀ ਵੜ ਜਾਂਦੀ ਹੈ ਕੋਈ।
ਆ ਉਰੇ ਤਾਂ ਹੈਗਾ ਬਾਈ
ਖਰਾਬ ਹੋ ਜਾਣਾ ਕੰਮ। ਇੱਕ ਵਾਰੀ ਹੁਣ ਕੰਪਲੀਟ ਹੋਏ ਜਾਣਾ ਬਸ ਆਪਣਾ, ਫੇਰ ਪਵਾ ਲਿਆਉਣੇ।
ਕੰਪਲੀਟ ਹੋਏ ਤੇ ਫਿਰ ਆਏ ਆ ਨਾ, ਫਿਰ ਫਿਰ ਤਾਂ ਪਵਾ ਲਾ, ਫਿਰ ਮੌਜਦਾਰੀ ਆ। ਹੁਣ ਤਾਂ
ਹਾਂ, ਹੁਣ ਪਾਉਣੇ ਤਾਂ ਅੱਧ ਚ ਹੈਗੇ ਆ, ਵਧੀਆ ਰੇਟ ਮਿਲ ਜਾਣਾ ਅੱਧ ਦੇ, ਚੱਲ ਚਾਲੀ ਪਰਸੈਂਟ।
ਹਾਂ ਅੱਧ ਜੇ ਪਵਾਵੇ ਬਾਈ, ਮੈਂ ਫਸ ਲਿਆ ਇਹ ਕੰਮ 'ਚ, ਮੈਂ ਸਹੀ ਗੱਲ ਆ, ਜਦ ਮੈਨੂੰ ਸਹੀ ਪੈਸੇ ਮਿਲਦੇ ਰਹੇ, ਜਦ ਮੈਂ ਕਿਹਾ ਵੀ ਨਹੀਂ ਥੋੜੇ ਜਿਹਾ ਚਲਾ ਕੇ ਪੈਂਦਾ ਹੁਣ।
ਹਾਂ ਹਾਂ ਵੀ ਨਹੀਂ, ਕਿਆ ਫਾਇਦਾ ਹੈ, ਦੋ ਹਜ਼ਾਰ ਤੇ ਰੱਖ ਥੋੜਾ
ਹਾਂ ਹੁਣ ਬਾਈ ਹੁਣ ਉਹ ਕਹਿੰਦੇ ਬਾਈ ਵੀ ਘਰਾਂ ਹੀ ਰੱਖ ਲਓ, ਵੀ ਡੰਗਰ ਬੰਨ ਲਿਓ, ਵੀ ਹੁਣ ਤਾਂ ਨਹੀਂ ਆਪਣਾ ਉਹ ਕਰ ਲਿਓ, ਕੋਈ ਫੱਟੀ ਫੁੱਟੀ ਲਾ ਕੇ ਬੈਠਣ ਦਾ ਜੁਗਾੜ ਕਰ ਲਿਓ, ਵੀ ਹੁਣ ਤਾਂ ਘਰੇ ਰੱਖੋ ਇਹਨਾਂ ਨੂੰ।
ਵੀ ਡੰਗਰ ਡੁੰਗਰ ਵੱਲ ਬੈਠਣ ਦਾ ਜੁਗਾੜ ਕਰ ਲਿਓ। ਹਾਂ ਆ
ਜਦ ਮੈਨੂੰ ਜਦ ਮੈਨੂੰ ਉਹ ਦਿੰਦੇ ਤੇ ਮੈਂ ਜਦ ਪੁੱਛਿਆ ਤਾਂ ਮੇਰੇ ਖਿਆਲ ਨਾਲ ਜਦ ਮੈਨੂੰ ਤੇਈ ਨਹੀਂ ਚੌਵੀ ਹਜ਼ਾਰ ਰੁਪਏ ਦਿੰਦੇ ਤੇ, ਜਦ ਪੈਂਦੇ ਤੇ ਮੇਰੇ ਤਕਰੀਬਨ ਬਵੰਜਾ ਕੁ ਹਜ਼ਾਰ ਦੇ ਪੈਂਦੇ ਤੇ ਚਾਰੇ।
ਹੂੰ ਬਵੰਜਾ ਦੇ। ਹਾਂ, ਹੁਣ ਸੱਠ ਦੇ ਪੈਂਦੇ, ਰੇਡੀਅਲ ਪਾਉਣੇ ਮੈਂ ਤਾਂ।
ਹਾਂ ਮੈਂ ਜਦ ਮੈਂ ਪੁੱਛਿਆ ਤਾਂ ਉਹਨਾਂ ਨੂੰ ਗੁੱਡੀਅਰ ਦੇ ਬਵੰਜਾ ਹਜ਼ਾਰ ਦੇ ਪੈਂਦੇ ਤੇ, ਜਦ ਮੈਨੂੰ ਪੱਚੀ ਬਾਈ ਤੇਈ ਹਜ਼ਾਰ ਰੁਪਏ ਕੁਛ ਇੱਕਣਾ ਦਿੰਦੇ, ਹੁਣ ਮੇਰੇ ਜਾਣੀ ਕਲੀਅਰ ਯਾਦ ਨਹੀਂ ਹੈਗਾ ਇੰਨੇ ਕੁ ਪੈ।
ਠੀਕ ਆ। ਹੂੰ, ਇੰਨਾ ਕੇ ਇੰਨਾ ਕੇ ਪੈਂਦਾ।
ਹਾਂ ਇੰਨੇ, ਹਾਂ ਜਾਣੀ ਕਿ ਆਏ ਆ ਆਏ ਆ ਜਿਕਣਾ ਜੇ ਤੂੰ ਹੁਣ ਪਵਾਉਂਦਾ ਹੈ ਨਾ, ਹੁਣ ਤੇਰੇ ਪੈਸੇ ਘੱਟ ਪੈਣੇ ਆ, ਠੀਕ ਆ।
ਚੱਲ ਮੇਰਾ ਹੁਣ ਹੱਥ ਤੀਹ ਪੈ ਜੂ ਬਸ, ਤੀਹ ਨਹੀਂ ਪੈਂਤੀ ਪੈ ਜੂ ਬਸ, ਇਹਦੇ ਵਿੱਚ ਵਿੱਚ ਹੀ ਆ। ਹੂੰ, ਘੱਟ ਪੈਣੇ ਆ।
ਜੇ ਤੂੰ ਘਸਾ ਕੇ ਪਾਉਂਗਾ ਫਿਰ ਤੈਨੂੰ ਸਾਰੇ ਪੈਸੇ ਪਾਉਣੇ ਪੈਣੇ।
ਜੇ ਹੁਣ ਤੀਹ ਪੈਸੇ ਵੀ ਰਹਿ ਗਏ ਫਿਰ ਵੀ ਖਤਮ ਹੀ ਆ।
ਹਾਂ ਜਿਕਣਾ ਹੁਣ ਜੇ ਮੰਨ ਲਾ ਪੰਜਾਹ, ਮੈਂ ਹੁਣ ਕਈ ਬੰਦੇ ਦੇਖੇ ਆ, ਉਹ ਕਹਿੰਦੇ ਬਾਈ ਜਾਂ ਸਾਡੇ ਟਾਇਰ ਪੰਜਾਹ ਪੈਸੇ ਹੋ ਗਏ ਨਾ, ਅਸੀਂ ਜਦੇ ਪਵਾ ਲੈਂਦੇ ਆ, ਘਸਾਉਣੇ ਨਹੀਂ ਹੈਗੇ ਟਾਇਰ।
ਉਹ ਹਾਂ, ਜਦੇ ਹਾਂ
ਉਹਨਾਂ 'ਚ ਫਾਇਦੇ 'ਚ ਆ, ਹੁਣ ਅੱਧ ਮਿਲ ਜਾਣਾ, ਹੁਣ ਫਿਰ ਉਹ ਬੰਦੇ ਨੂੰ ਦੁਖਦੇ ਵੀ ਨਹੀਂ ਹੈਗੇ।
ਅੱਧ ਮਿਲ ਜਾਣਾ।
ਅਗਲਾ ਕਹਿੰਦਾ ਯਾਰ ਪੱਚੀ ਤੀਹ ਹਜ਼ਾਰ ਮੰਨ ਲਾ ਪੈਂਦਾ ਏ, ਤੀਹ ਹਜ਼ਾਰ ਮੰਨ ਕੇ ਚੱਲ ਪੈਂਦਾ, ਤੀਹ ਹਜ਼ਾਰ ਤੇ ਜੇ ਇਹ ਕੱਟ ਹੋ ਗਏ ਤੀਹ ਹਜ਼ਾਰ ਪੈ ਗਿਆ, ਹੁਣ ਪੈ ਜਾਣੇ।
ਹੂੰ ਹੂੰ ਹੂੰ
ਜੇ ਇਹ ਪੈ ਗਏ ਵੀ ਸੱਠ ਹਜ਼ਾਰ ਹੀ ਲਾਉਣਾ ਪੈਣਾ, ਫਿਰ ਕਹਿਣਾ ਯਾਰ ਵੀ ਥੋੜ੍ਹਾ ਜਿਹਾ ਛੇ ਮਹੀਨੇ ਹੋਰ ਚਲਾ ਲਓ ਫੇਰ ਪਵਾਉਂਗੇ ਲਾ, ਜਦ ਨੂੰ ਕੰਮ ਖਰਾਬ ਹੋ ਜਾਂਦਾ।
ਜਮਾ ਹੀ ਚਲਾ। ਹਾਂ, ਜਦ ਜਦ ਕੰਮ ਖਰਾਬ ਹੋ ਲੈਂਦਾ ਫਿਰ। ਹੂੰ, ਮੈਂ ਤਾਂ ਹੀ ਹੁਣ ਉਹ ਕਰਿਆ, ਮੈਂ ਕਿਹਾ ਪਵਾ ਹੀ ਲੈਣੇ ਟਾਇਰ ਤਾਂ।
ਹੁਣ ਮੇਰੇ ਵਾਲਾ ਟਰੈਕਟਰ ਜ਼ੋਰ ਤਾਂ ਹੀ ਨਹੀਂ ਮਾਰਦਾ, ਟਾਇਰ ਨਹੀਂ ਹੈਗੇ, ਕੱਦੂ ਚੱਲਦਾ ਹੈ, ਕੱਦੂ
ਨਹੀਂ, ਤੇਰੇ ਵਾਲਾ ਕੱਦੂ ਵੀ ਨਹੀਂ ਚੱਲਦਾ ਹੁਣ ਨਾ? ਕੱਦੂ ਮੈਂ ਚੱਲਦਾ ਉਹਦੇ ਮੈਂ ਨਹੀਂ, ਤਵੀਆਂ ਨਹੀਂ ਖਿੱਚਦਾ ਹੁਣ।
ਤਵੀਆਂ ਖਿੱਚਦਾ, ਫਿਰ ਐਂ ਠੱਕ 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 ਐਂ ਚੱਲਦਾ।
ਆਹ ਕਰਦਾ ਤਾਂ ਮੇਰਾ ਤਾਂ ਰੋਡ ਪਰ ਵੀ ਕਰਦਾ।
ਮੇਰਾ ਵਾਲਾ ਮੇਰਾ ਵੀ ਕਰਦਾ ਰੋਡ, ਮੇਰਾ ਵਾਲਾ ਵੀ ਰੋਡ ਪਰ ਕਰਦਾ, ਮੈਂ ਤਾਂ ਹੀ ਨਹੀਂ ਭਜਾਉਂਦਾ ਹੈਗਾ, ਜੇ ਕਿਤੇ ਭਜਾ ਲਵਾਂ ਫਿਰ ਐਂ ਐਂ ਡੱਕ ਮਾਰਦਾ।
ਉਹ ਗੁੱਡੀਆ ਤੇ ਗੁੱਡੀ ਨਹੀਂ ਸਹੀ ਘਸਾਉਂਦੇ ਯਾਰ ਗੁੱਡੀਅਰ ਤੇ। ਹਾਂ ਹਾਂ, ਉਹ ਗੁੱਡੀਅਰ ਤੇ ਊਂ ਵੀ ਨਹੀਂ ਯਾਰ ਸਹੀ ਘਸਦੇ ਹੈ ਨਹੀਂ, ਮੈਨੂੰ ਨਹੀਂ ਸਹੀ ਲੱਗੇ ਗੁੱਡੀਅਰ ਦੇ।
ਵੈਸੇ ਹੁਣ ਬਾਈ ਅਸਲ 'ਚ ਨਾ ਹੁਣ ਚੱਲਦੇ ਬੀ ਕੇ ਟੀ ਦੇ ਟਾਇਰ
ਬੀ ਕੇ ਟੀ ਜ਼ਿਆਦਾ ਚੱਲਣੇ, ਬੀ ਕੇ ਟੀ ਦੇ ਕਮਾਂਡਰ ਪਾਉਣੇ ਰੇਡੀਅਲ, ਉਹ ਪਾਉਣੇ ਆਪਾਂ ਨੇ।
ਕ੍ਰਿਸ਼ਤ
ਹਾਂ, ਆ ਇਹਦਾ ਹੁਣ ਮੂੰਗੀ ਦਾ ਕਿਆ ਕਰੀਏ?
ਯਾ ਮੂੰਗੀ ਦਾ ਪੰਮੇ ਨੂੰ ਪੁੱਛਿਆ
ਨਾ ਨਾ, ਅਜੇ ਹੋਰ ਹੋ ਜਵੇ। ਮੈਂ ਕਿਹਾ ਉਹ ਚਾਲੀ ਪੰਜਾਹ ਪਰਸੈਂਟ ਤਾਂ ਹੋ ਗਈ, ਇਹ ਪੱਕ ਗਈ ਵਿੱਚ।
ਮੈਂ ਦੇਖੀ ਨਹੀਂ ਵੜ ਕੇ ਨਾ, ਉਦਾਂ ਤੇਰੀ ਹੋ ਗਈ ਗਿਆ, ਤੇਰੀਆਂ ਉਦੋਂ ਤੋੜਦੀਆਂ ਦੀਆਂ ਤੇਰੀਆਂ ਸਾਡੇ ਸ਼ੈਲਰ 'ਚ ਲੱਗੀਆਂ ਵੀਆਂ, ਉਹ ਤੋੜ ਕੇ ਲੈ ਕੇ ਗਈਆਂ ਇੱਕ ਦਿਨ, ਕਿਤੇ ਤੋੜਦੀਆਂ ਤੀਆਂ ਉਹ।
ਆਹ ਦੇਖ, ਆਹ ਦੇ ਫਲੀ। ਹਾਂ, ਉਹ ਥੋੜੀ ਲੈ ਕੇ ਗਈ, ਮੈਂ ਹੀ ਕਿਹਾ ਮੈਂ ਲੈ ਜਿਓ। ਦੇਖ ਇਹ ਨਾ ਹੁਣ ਇਹਦੇ 'ਤੇ ਸਪਰੇਅ ਹੋਣੀ ਆ, ਸਪਰੇਅ ਨੇ ਸਾਰੀ ਪਕਾ ਦੇਣੀ ਫਿਰ। ਮੈਂ ਕਿਹਾ ਸੱਤਰ ਕੁ ਪਰਸੈਂਟ ਪੱਕ ਲਵੇ, ਪਰ ਮੌਸਮ ਖਰਾਬ ਹੋਈ ਜਾਂਦਾ।
ਮੌਸਮ ਬਾਈ ਖਰਾਬ ਆ,
ਦੇਖ ਉਹ ਦਾਣਾ ਦੇਖ ਤੂੰ, ਐਨ ਭਰੀ ਪਈ ਆ।
ਦਾਣਾ ਸਾਰਾ ਭਰਿਆ ਵਾ। ਹੂੰ ਸੱਤਰ ਪਰਸੈਂਟ ਤੇਰੀ ਪੱਕੀ ਪਈ ਆ ਇਹ, ਤੀਹ ਪਰਸੈਂਟ ਆ ਉਹ ਵੀ ਤਾਂ ਹੈ ਕਿਉਂਕਿ ਮੋਇਸਚਰ ਆਉਣ ਲੱਗ ਗਿਆ ਨਾ ਹੁਣ, ਮੋਇਸਚਰ ਹਾਂ ਸਲਾਬ ਸਲਾਬ ਕਰਕੇ ਆ,
ਹੈਂ, ਹਾਂ, ਬਸ ਥੋੜੀ ਬਹੁਤ ਥੋੜੀ ਜਿਹੀ ਹੋਰ ਹੋ ਜੂ। ਹਾਂ, ਸਲਾਬ ਹੋ ਗਈ। ਹੂੰ, ਪਰ ਆਹ ਉਹ ਕੱਖ ਸਾਲਾ ਐਂਡ ਮਾ ਹੋ ਗਿਆ, ਜਿਹੜਾ ਮੀਂਹ ਪੈ ਗਿਆ ਨਾ ਉਹਨੇ ਕੰਮ ਖਰਾਬ ਕਰਤਾ।
ਉਹਨੇ ਕੰਮ ਖਰਾਬ ਕਰਤਾ।
ਮੂੰਗੀ ਵੀ ਜੰਮੀ ਬਹੁਤ ਸੋਹਣੀ ਸੀ, ਖੇਤ ਭਰਤਾ ਤਾਂ ਇੱਕ ਵਾਰੀ ਤਾਂ।
ਹੁਣ ਤੂੰ ਐਂ ਕਰ, ਇਹਦੀ
ਇਹਦੇ ਪਤਾ ਸਪਰੇਅ ਆਉਂਦੀ ਹੈ ਇੱਕ ਕਹਿੰਦਾ, ਹਾਂ, ਪੰਮੇ ਨੂੰ ਵੀ ਪੁੱਛਿਆ, ਸਾਰਿਆਂ ਨੂੰ ਇਹ ਦੱਸਦੇ ਵੀ ਉਹਦੇ 'ਤੇ ਸਪਰੇਅ ਕਰਕੇ ਬਾ ਇਹਨੇ ਫਿਰ ਸਾਰੀ ਨੇ ਪਕਾ ਜਾਣਾ ਹਫਤੇ ਦੇ ਵਿੱਚ ਵਿੱਚ ਫਿਰ।
ਕੌਣ ਮੈਨੂੰ ਪੁੱਛਿਆ ਤੂੰ? ਹੂੰ ਇਹ ਗੱਲ ਹੈਗੀ ਆਏ ਵੀਰੇ, ਹੁਣ ਮੈਂ ਤਾਂ ਕਦੇ ਬੀਜੀ ਨਹੀਂ ਹੈਗੀ, ਪਰ ਤੈਨੂੰ ਹਾਂ ਤਜਰਬਾ ਹੀ ਆ ਉਹ।
ਹੂੰ ਹਾਂ, ਬੀਜੀ ਤਾਂ ਮੈਂ ਵੀ ਤਜਰਬਾ ਹੀ ਦੇਖਿਆ ਮੈਂ ਤਾਂ।
ਨਹੀਂ ਹੁਣ ਗਾਂ ਨੂੰ ਪਤਾ ਲੱਗ ਗਿਆ ਹੁਣ ਜੇ।
ਗਾਹਾਂ ਨੂੰ ਮੈਂ ਬੀਜਣੀ ਬਾਹ ਕੇ ਬੈੱਡਾਂ ਪਰ, ਜਾਂ ਫਿਰ ਜਿਕਣਾ ਹੁਣ ਜਾੜੇ ਖੜੇ ਆ, ਕਹਿੰਦੇ ਉਕਣਾ ਹੀ ਰੂਟ ਉਹਦੇ ਨਾਲ ਡਰਿਲ ਨਾਲ ਘੇਰ ਦੋ।
ਹੂੰ ਡਰਿਲ, ਮੈਂ ਤਾਂ ਤੈਨੂੰ ਕਿਹਾ ਤਾਂ ਵੀ ਡਰਿਲ ਨਾਲ ਬੀਜ ਲਾ, ਜਾਂ ਤੈਨੂੰ ਮੈਂ ਕਿਹਾ ਵੀ ਡਰਿਲ ਨਾਲ ਬੀਜ ਲਾ,
ਯਾਰ ਬਾ ਕਾਹਲੀ ਕਰ ਗਿਆ ਮੈਂ। ਹੂੰ, ਉਹ ਸੁੱਕ ਬਹੁਤ ਹੀ ਹੈ ਨਾ ਖੇਤ ਚ, ਮੈਨੂੰ ਐਂ ਤਾਂ ਲੰਬਾ ਟਾਈਮ ਹੋ ਜਾਣਾ।
ਜਾਂ ਤੈਨੂੰ ਮੈਂ ਤਾਂ ਹੀ ਕਿਹਾ ਤਾਂ ਵੀ ਡਰਿਲ ਵਾਲਾ ਬੀਜ ਲਾ, ਚੱਲ ਮੈਂ ਬਜਵਾ ਦੂੰਗਾ ਤੇਰੇ ਨਾਲ ਵੀ, ਚੱਲ ਗੂੜਾ ਗਾਲਾ ਲੱਗੀ ਜਾਂ ਤਾਂ ਕਢਾ ਦੇ ਕਰੂੰਗਾ।
ਹਾਂ ਹੂੰ, ਬਾ ਮੈਂ ਭੱਜ ਨੱਠੀ ਚ, ਚੱਲ ਕੋਈ ਨਹੀਂ, ਐਤਕੀ ਤਜਰਬਾ ਜਿਹਾ ਹੋ ਗਿਆ।
ਚੱਲ ਕੋਈ ਜੇ ਤੇ ਤਜਰਬਾ ਹੋ ਗਿਆ ਗਾਂ ਨੂੰ।
ਯਾਰ ਮੇਰੀ ਗੱਲ ਸੁਣ, ਬਾਈ ਸੌ ਰੁਪਏ ਦਾ ਬਾਈ ਬੀਜ ਪਿਆ ਮੇਰਾ ਇਹ, ਜੇ ਮੈਂ ਹੁਣ ਵਿੱਚ ਵੀ ਵਾਹ ਦੇਵਾਂ ਤਾਂ ਚਾਰ ਤਿੰਨ ਚਾਰ ਥੈਲਿਆਂ ਦਾ ਕੰਮ ਕਰਨਾ ਇਹਨੇ,
ਹੂੰ ਹੂੰ ਕਰ ਜਾਣਾ। ਹੂੰ ਆਰਾਮ ਨਾਲ, ਹੁਣ ਆਰਾਮ ਨਾਲ ਆਰਾਮ ਨਾਲ
ਤਿੰਨ ਚਾਰ ਥੈਲਿਆਂ ਦਾ ਕੰਮ ਹੈ ਇਹਦਾ, ਇੰਨਾ ਇਹਦੇ 'ਚ ਜ਼ੋਰ ਆ, ਫਿਰ ਮੈਨੂੰ ਤਾਂ ਫਾਇਦਾ ਹੀ ਆ।
ਫਾਇਦਾ ਯਾਰ। ਜੇ ਮੰਨ ਕੇ ਚੱਲ ਤੇਰੀ ਜਿੰਨੀ ਵੀ ਹੋ ਗਈ, ਇਹ ਤੇਰੀ ਘੋੜੇ ਜੋਗੀ ਹੋ ਜਾਣੀ, ਘੋੜੇ ਨੂੰ ਪਾ ਲਈ।
ਹੂੰ ਹੂੰ ਆਓ ਦੇ ਇੱਧਰ
ਜਿਹੜਾ ਗੇਅਰ ਲਾਈ ਫਿਰਦਾ ਇਹ,
ਗੇਅਰ ਤਾਂ ਛੋਟਾ ਹੀ ਆ, ਲਿਫਟ ਸਾਰੀ ਥੱਲੇ ਛੱਡਦਾ। ਚੱਲ ਸਿਖਾਊਂਗਾ ਹੌਲੀ ਹੌਲੀ, ਕੱਢਦਾ ਇਹਨੂੰ ਵੀ ਹਾਲੀ, ਪਿੱਛੇ ਤੇ ਮਾੜਾ ਮੋਟਾ ਚਲਾ ਲੇ ਕਰੂੰਗਾ।
ਇਹਨੂੰ ਡਰਾਫਟ ਬੰਨ ਕੇ ਦੇ ਦੇ।
ਅੱਜ ਆਇਆ ਬਹੁਤ ਟਾਈਮ ਬਾਅਦ। ਹਾਂ, ਮੰਨ ਕੇ ਜਾਂਦਾ। ਫੇਰ ਥੋੜਾ ਨਾ ਗਾਣਿਆਂ ਵੱਲ ਧਿਆਨ ਦੇ ਦਿੰਦੇ, ਸਿੱਖਣ ਵੱਲ ਘੱਟ।
ਹਾਂ ਇਹ ਜਸ਼ਨ ਰਾਈ ਆ, ਇਹ ਜਸ਼ਨ ਵਾਲੇ ਕੰਮ ਆ ਦੇਖਾ ਜਸ਼ਨ ਇਹਦੇ ਸਟੋਰੀ।
ਇਹ ਉਹ ਚੀਜ਼ ਦੇ ਜ਼ਿਆਦਾ ਫੇਰ ਸਟੋਰੀ ਅੱਜ ਦੇ ਸਟੋਰੀ ਸਟੋਰੀਆਂ ਮੈਂ ਵੀ ਬਥੇਰੀਆਂ ਪਾਉਣਾ, ਪਰ ਹੁਣ ਆਪਾਂ ਨੂੰ ਆਉਂਦਾ ਏ ਟਰੈਕਟਰ ਫੇਰ ਬਣਦਾ ਕੰਮ।
ਹਾਂ ਇਹ ਤਾਂ ਗੱਲ ਹੈਗੀ, ਆਪਾਂ ਨੂੰ
ਜਦ ਜਿਹੜੀ ਚੀਜ਼ ਸਿੱਖਣੀ ਆ ਉਹ ਚ ਨਹੀਂ।
ਸਿੱਖਣੇ ਵਾਲੇ ਆਏ ਸਟੋਰੀਆਂ ਕਿ ਜਾਂ ਵਿਹਲਾ ਹੋਊਗਾ ਜਾਂ ਪਾ ਲਈ।
ਹੂੰ,
ਇਹ ਲੈ ਇੱਕ ਪਿਆ ਲਾਕਡਾਊਨ ਚ ਜਸ਼ਨ ਨੇ ਸਟੋਰੀ ਪਿੱਛੇ ਟਰਾਲੀ ਪਲਟਾਈ ਤੀ।
ਹੁਣ ਵੀ ਸਾਂਭੀ ਵੀ ਆ।
ਜਦ ਵੀ ਉਹ ਹਾਂ ਜਦ ਵੀ ਸਿੱਖ ਜਿਆਦਾ ਹੀ ਸਿੱਖਦਾ ਤਾਂ ਉਹ।
ਹਾਂ, ਚੱਲ ਮੈਂ ਕਿਹਾ ਯਾਰ ਬਾਅਦ ਮਾ ਫਿਰ ਮੀਂਹ ਪੈ ਗਿਆ ਨਾ, ਫਿਰ ਔਖਾ ਹੋ ਜਾਣਾ ਕੰਮ।
ਹੂੰ ਇਹ ਤਾਂ ਤੂੰ ਛੱਬੀ ਲਾਉਂਗਾ
ਕੀ ਅਜੇ ਬਾਸਮਤੀ ਬਈ, ਬਾਸਮਤੀ ਹੁਣ ਬੀਜੀ ਮੈਂ ਤਾਂ ਪੰਦਰਾਂ ਸੌ ਨੌ।
ਪਨੀਰੀ, ਬਸ ਠੀਕ ਆ।
ਹਾਂ, ਐਡੀ ਐਡੀ ਹੋ ਗਈ ਪਨੀਰੀ। ਬਾਅਦ ਦਸ ਕੁ ਦਿਨ ਦੇ ਵਿੱਚ ਜੇ ਲੋਟ ਆ ਗਈ ਤਾਂ ਠੀਕ ਆ, ਨਹੀਂ ਕੱਦੂ ਦਾ ਵਿੱਚ ਹੋਏ ਜਾਣਾ। ਸਪਰੇਅ ਮਾਰ ਕੇ ਨਾ ਕੱਦੂ ਕਰ ਦੇਣਾ ਮੈਂ, ਫਿਰ ਵੀ ਸਪਰੇਅ ਮਾਰਨੀ ਪੈਣੀ ਹੈ ਕੱਖ ਕਿਉਂਕਿ ਬਹੁਤ ਆ ਨਾ, ਕੱਢਣੀ ਤਾਂ ਹੈਗੀ ਆ।
ਤੇ ਕੋਸ਼ਿਸ਼ ਕਰ ਵੀ ਤੇਰੀ ਨਿਕਲੇ ਆਵੇ। ਚੱਲ ਬਾਕੀ ਆਏ ਆ ਵੀ ਜੇ ਮੀਂਹੋਂ ਪੈ ਗਿਆ ਬੇਵਸੀ ਹੋ ਗਈ ਫਿਰ ਤਾਂ ਚੱਲ ਹੈਗਾ ਹੀ ਕੰਮ, ਹੈ ਕਿ ਨਹੀਂ?
ਹੂੰ, ਉਹ ਮੇਰਾ ਖੇਤ ਵੀ ਉੱਚਾ, ਪਾਣੀ ਤਾਂ ਨਿਕਲ ਹੀ ਜਾਂਦਾ।
ਹਾਂ ਇਹਦੇ ਚ ਤਾਂ ਪਾਣੀ ਵੈਸੇ ਆਉਂਦਾ ਵੀ ਨਹੀਂ ਹੈਗਾ।
ਰੇਤਾ ਇਹ ਕੂੰ ਨਹੀਂ ਛੱਡਦਾ ਇਹ।
ਹੈ ਖੇਤਾਂ 'ਚ ਆਪਾਂ ਇਹਨਾਂ 'ਚ ਪਾਣੀ ਨਹੀਂ ਆਉਂਦਾ ਹੈਗਾ, ਉਹ ਪਿੱਛੇ ਵਾਲੇ 'ਚ ਆਉਂਦਾ ਜਾਂ ਮੇਰੇ ਵਾਲੇ 'ਚ ਆਉਂਦਾ।
ਹੂੰ, ਹਾਂ, ਆਹ ਫਾਂਟ ਇੱਧਰਲੀ ਆ।
ਆਹ ਫਾੜ ਜਿਹੜੀ ਆ ਸਾਰਾ ਪਾਣੀ ਆਇਆ ਘੁੰਮ ਕੇ, ਉਹ ਫਿਰ ਉਹ ਜੱਸੇ ਵਾਲੇ ਖੇਤ 'ਚ ਆਉਂਦਾ ਉਰੇ ਬਣੀ ਕਿ ਪਾਣੀ ਦੀ ਮਾਰ ਹੈ ਨਹੀਂ ਵੀ ਜਾਣੀ ਕਿ ਚਲੋ ਬਾਕੀ ਬਾਈ ਹੁਣ ਕਿਸਮਤ ਆ, ਰੱਬ ਕਿਆ ਦਿੰਦਾ ਕਿ ਨਹੀਂ।
ਹੂੰ, ਠੀਕ ਹੈ ਠੀਕ ਹੈ ਠੀਕ। ਹੂੰ, ਉਹ ਮੈਨੂੰ ਤਾਂ ਐ, ਮੈਂ ਕਹਿੰਦਾ ਘੋੜੇ ਜੋਗੀ ਉਹ ਬੀਜੀ ਤੀ, ਮੈਂ ਘੋੜੇ ਜੋਗੀ ਹੋ ਜਵੇ, ਉਹਨੂੰ ਹੀ ਖਿਲਾਉਣੀ ਮੈਂ ਤਾਂ ਘਰਾਂ ਵਰਤ ਹੋ ਜੂਗੀ।
ਉਹ ਜੋ ਨਹੀਂ ਘਰਾਂ ਵਰਤੋਂ ਘਰਾਂ ਜਿੰਨੀ ਚੱਲ ਆਹ ਨਹੀਂ ਸਮਝ ਲੈ।
ਹਾਂ, ਪਰ ਐ ਆ ਰੇਟ ਵਧੀਆ ਕਰਤਾ ਹੁਣ ਪਚਾਸੀ ਸੌ ਰੁਪਈਆ। ਉਹ ਸੱਤ ਹਜ਼ਾਰ ਮੰਨ ਕੇ ਚੱਲ ਵੀ ਸੱਤ ਹਜ਼ਾਰ ਤੇ ਗਿਰਦੀ ਨਹੀਂ ਹੈਗੀ। ਬੀਜ ਵਧੀਆ ਪਾਇਆ ਤਾਂ ਨਾ ਆਪਾਂ ਨੇ, ਝਾੜ ਵੀ ਵਧੀਆ ਹੋਣਾ ਤਾਂ ਇਹਦਾ।
ਚੱਲ ਕੋਈ ਚੱਕਰ ਨਹੀਂ, ਹੁਣ ਤੈਨੂੰ ਪਤਾ ਲੱਗ ਗਿਆ ਗਾਹਾਂ ਨੂੰ।
ਹੂੰ ਹੂੰ ਵੀ ਐਤਕੀ ਤਾਂ ਕੱਖੇ ਬੀਜਿਆ ਜੀ ਮੈਂ।
ਹਾਂ ਗਾਹਾਂ ਨੂੰ ਤਜਰਬਾ ਹੋ ਗਿਆ ਬਾਈ, ਠੀਕ ਨਹੀਂ?
ਇਹ ਤਾਂ ਹੈ। ਹਾਂ,
ਗਾਹਾਂ ਨੂੰ ਜਿਹੜਾ ਮਨ ਕਹਿ ਲਾ ਵੀ ਐਤਕੀ ਤੇਰੀ ਕਮੀ ਰਹਿ ਗਈ, ਗਾਹਾਂ ਨੂੰ ਪੂਰੀ ਹੋ ਜੂਗੀ।
ਹੂੰ, ਗਾਹਾਂ ਨੂੰ ਨਹੀਂ ਕੱਚ ਛੱਡਣੀ ਆਪਾਂ ਨੇ। ਉਹ ਇੱਕ ਯਾਰ ਗੌਰ ਵੀ ਨਹੀਂ ਹੋਈ ਬਾਈ, ਆਪਾਂ ਐਵੇਂ ਕਹੀਏ ਵੀ ਉਹ ਕਰਿਆ ਫਲਾਣਾ, ਭੱਜ ਨੱਠ ਕਰਕੇ ਨਾ।
ਹਾਂ ਇੱਕ ਤਰ੍ਹਾਂ ਇਹ ਇਹਦੇ ਕਰਕੇ ਭੱਜ ਨੱਠਾ ਬਾਈ, ਇਹ ਕੰਮ ਜਿਹਦਾ ਬਹੁਤ ਭੱਜ ਨੱਠਾ।
ਹੂੰ, ਪਨੀਰ ਹੀ ਨਹੀਂ ਮੇਰੇ ਤੇ ਤਾਂ ਸਾਂਭ ਹੋਈ ਐਤਕੀ। ਫਿਰ ਤੈਨੂੰ ਪਤਾ ਹੁਣ ਘਰ ਵੀ ਦੇਖਣਾ ਪੈਂਦਾ, ਉਹ ਰਿਸ਼ਤੇਦਾਰੀ ਵੀ ਆਣਾ, ਉਧਰ ਮੰਮੀ ਦਾ ਆਪਰੇਸ਼ਨ ਕਰਾਤਾ ਵਿੱਚੇ, ਵਿੱਚੇ ਇੱਧਰ ਦੇਖਣਾ ਪੈਂਦਾ ਤਾਂ ਕੰਮ ਔਖਾ ਹੋ ਜਾਂਦਾ ਤਾ ਵਿੱਚ।
ਸਭ ਪਾਸੇ
ਫਿਰ ਹੁਣ ਮਾਸੜ ਨਾਲ ਦਾ ਕੱਦੂ ਕਰਨਾ ਪਿਆ, ਉੱਧਰ ਭੱਜ ਨੱਠ, ਤਾਂ ਕਰਕੇ ਫਿਰ ਤਾਂ ਹੀ ਹੁਣ ਮੈਂ ਕਿਹਾ ਆਹ ਰਹਿ ਗਏ ਮੇਰੇ ਤਾਂ, ਮੈਂ ਲਾ ਦਈਏ ਹੁਣ ਉੱਧਰ।
ਉਹ ਤਾਂ ਹਾਂ, ਉਹਨਾਂ ਦੇ ਉੱਧਰ ਵੀ ਭੱਜ ਜਾਣਾ ਨੱਠ। ਉੱਧਰ ਤਾਂ ਤੇਰੇ ਨਿਬੜ ਗਿਆ
ਹਾਂ, ਉਹਦੇ ਵਾਲਾ ਪਨੀਰੀ ਵਾਲਾ ਰਹਿੰਦਾ ਏ। ਮੇਰੀ ਤਾਂ ਸਲਾਹ ਉਹਨੂੰ ਰੱਖੇ ਲੈਣਾ ਸਾਰੇ ਨੂੰ, ਚਾਰਾ ਹੀ ਬੀਜਣ ਦੇ, ਚਾਰੇ ਦਾ ਰੇਟ ਚੰਗਾ ਹੋਣਾ ਐਤਕੀ।
ਚਾਰੇ ਦਾ, ਪਰ ਹੁਣ ਤੇਰਾ ਬਰਸਾਤ ਆ ਜਾਣੀ ਸਾਲਾ ਯਾਰ, ਮੀਂਹ ਨੇ।
ਨਹੀਂ, ਉੱਥੇ ਵੀ ਨਹੀਂ ਖੜਦਾ ਪਾਣੀ, ਉਹ ਵੀ ਉੱਚਾ ਖੇਤ ਮੇਰਾ।
ਅੱਛਾ, ਮੈਂ ਵੀ ਆ ਹੁਣ ਕੱਲ।
ਚਰੀ ਬੀਜੀ ਵੀ ਉਹ ਯਾਰ, ਮੈਂ ਕਿਹਾ ਦਵਾੜ ਰਹਿ ਗਿਆ, ਦਵਾੜ ਤਾਂ ਮੈਂ ਚਰੀ ਤੇ ਬੀਜਿਆ ਪਿਆ ਦਵਾੜ, ਮੈਂ ਕਿਹਾ ਉਹ ਵੀ ਅੱਧ ਪਰਿੰਡਾ ਜਿਹਾ ਕਰਨਾ, ਸਾਰਾ ਇੱਕ ਸਾਰ ਹੋ ਜਵੇ। ਉੱਪਰਲਾ ਖੇਤ ਆ ਜਿਹੜਾ ਉਹ ਗੰਨੇ ਵਾਲਾ, ਤਾਂ ਉਹ 'ਚ ਕੱਖ ਬਹੁਤ ਆ, ਉਹ 'ਚ ਤਾਂ ਜੀਰੀ ਲਾਉਣੀ ਆ ਮੈਂ।
ਹੂੰ
ਐਂ ਕਰਨਾ।
ਮੈਂ ਵੀ ਕੱਲ ਕੋਲ ਨੂੰ ਬਾਜਰਾ ਸਿੱਟਣਾ ਯਾਰ, ਕੱਲ ਨੂੰ ਮੇਰੇ ਹੋ ਮੈਂ ਟਾਲ ਪਰ ਸਿੱਟਣਾ ਮੈਂ ਵੀ।
ਕਿੱਥੇ ਕਿੱਥੇ ਬੀਜਿਆ ਪਿਆ
ਮੈਂ ਬਾਜਰਾ ਬੂਟਿਆਂ 'ਚ
ਬੂਟੇ? ਹਾਂ ਭਾਈ, ਤੇਰੇ ਬਾਜਰਾ ਖੜਾ, ਰੇਟ ਚੰਗਾ।
ਮੇਰੇ ਬਾਜਰਾ ਸਾਰੇ ਸਾਰਾ ਹੀ ਖੜਾ ਹੈ ਮੇਰੇ ਹਜੇ, ਤੇ ਉਹ ਹੈ ਨਹੀਂ ਹਜੇ ਡੰਗਰ ਮੇਰੇ ਕੋਲ ਇੰਨੇ ਹੈ ਨਹੀਂ ਡੰਗਰ।
ਹੂੰ, ਫਿਰ ਵੇਚ ਦੇ, ਮਾਸੜ ਨੇ ਵੀ ਵੇਚਿਆ ਰੇ, ਹੁਣ ਰੇਟ ਆਏਗਾ ਵਧੀਆ, ਵੇਚ ਦੇ।
ਮੈਂ ਹੁਣ ਭਈ ਆਏ ਨਹੀਂ ਹਜੇ, ਉਹਨਾਂ ਨਾਲ ਗੱਲ ਕਰਨੀ ਆ ਫਿਰ ਕੱਲ ਨੂੰ ਉਹਨਾਂ ਗੱਲ ਕਰਕੇ ਕੱਟਾ ਕੱਟੀ ਫਿਰ ਆਏ ਆ।
ਹਾਂ, ਕਰਕੇ ਕਰਦੇ ਕੱਟਾ ਕੱਟੀ।
ਉਹ ਜੇ ਮੀਂਹ ਪੈ ਗਿਆ, ਮੇਰਾ ਤਾਂ ਪਾਣੀ ਵਾਲਾ ਖੇਤ ਆ, ਉਹਨੇ ਫਿਰ ਖਤਮ ਹੋ ਜਾਣਾ।
ਹਾਂ, ਉੱਪਰ ਖਰਾਬ ਹੋ ਜਾਣਾ, ਹਵਾ ਵੀ ਆ ਗਈ ਤਾਂ ਵੀ ਉਹਨੇ ਗਿਰ ਜਾਣਾ ਫਿਰ।
ਹਾਂ, ਉਹ ਵੀ ਹਵਾ ਪਹਿਲੇ ਮੀਂਹ ਨਾਲ ਥੋੜਾ ਜਿਹਾ ਟੇਢਾ ਜਿਹਾ ਹੋਇਆ ਵਾ, ਕਿਉਂਕਿ ਉੱਥੇ ਪਾਣੀ ਚੜਦਾ, ਜੇ ਪਾਣੀ ਚੜ ਗਿਆ ਫਿਰ ਕੁਛ ਨਹੀਂ ਰਹਿਣਾ ਉਹਦੇ ਉੱਥੇ।
ਹੂੰ ਹੂੰ ਚੱਲ ਮਾਰਿਆ ਗੇੜਾ ਹੁਣ ਤੂੰ, ਦੇਖਾਂ ਉਹਨੂੰ ਵੀ ਮੈਂ।
ਬਾ ਮੈਂ ਦੇਖਦਾ ਪਾਣੀ ਪੂਣੀ ਜਾ।
ਹੂੰ, ਬਾਕੀ
ਮੈਂ ਵੀ ਉੱਧਰ ਬੱਟਾ ਬੁੱਟਾ ਸਾਫ਼ ਕਰਕੇ ਆਇਆ ਪਿੰਡ ਘਰਾਂ ਮੈਂ, ਠੰਡਾ ਮੌਸਮ ਆ, ਕੱਖ ਵੱਢ ਕੇ ਹਟਿਆ ਤਾਂ ਮਤਲਬ ਗਿੱਲਾ ਜਿਹਾ ਸਰੀਰ ਹੈਗਾ ਤਾਂ।
ਅੱਛਾ, ਉਹ ਮੈਂ ਵੀ ਤੈਨੂੰ ਪਤਾ ਮੈਨੂੰ ਵੀ ਜਾਣਾ, ਮੈਂ ਵੀ ਸਵੇਰ ਦਾ ਬਾਉਣਾ ਤਾਂ ਇਹ ਚਾਹ ਨਾ ਪੰਜ ਵਜੇ ਦਾ ਪਹਿਲਾਂ ਭਈਆਂ ਚਾਹ ਦੇ ਕੇ ਜੀਰੀ ਲਾਉਣ ਲੱਗੇ ਹੋਏ ਉੱਧਰ।
ਹਾਂ
ਇਹਦਾ ਪੁਲਿਸ ਦਾ ਪੇਪਰ ਤਾਂ ਇਹਨੇ ਭਰਿਆ ਪਿਆ ਤਾਂ, ਇਹਨੂੰ ਫਤਿਹਗੜ੍ਹ ਪੇਪਰ ਦਵਾ ਕੇ ਲਿਆਇਆ।
ਹਾਂ ਹਾਂ
ਤਿੰਨ ਫਿਰ ਮੱਥਾ ਮੁੱਥਾ ਟੇਕ ਕੇ ਆਏ, ਤਿੰਨ ਵਜੇ ਘਰ ਆਏ ਆ। ਤਿੰਨ ਵਜੇ ਤੇ ਹੁਣ ਆ ਕੇ ਇੱਧਰ ਨੂੰ ਪਹਿਲਾਂ ਸੈਲਰ ਚ ਆਇਆ, ਕੱਖ ਕੰਡਾ ਕਰਿਆ, ਡੈਡੀ ਨੇ ਵੱਢਿਆ ਹੋਇਆ ਤਾਂ ਉਹ ਲੈ ਕੇ ਜਾਣਾ ਹੁਣ ਸਮਾਂ ਚੱਕ ਕੇ।
ਹਾਂ
ਬਹੁਤੇ ਬਾਅਦ ਫਿਰ ਉਰੇ ਆਹ ਖੁੰਡੇ ਜੇ ਪਏ ਤੇ ਇਹ ਲਦਵਾਏ ਟਰੈਕਟਰ ਨਾਲ, ਤਾਂ ਫਿਰ ਹੀਰੇ ਨੂੰ ਘੁਮਾ ਕੇ ਲਿਆਇਆ।
ਆਹੋ ਹਾਂ,
ਫਿਰ ਹੁਣ ਬਾਉਣੇ ਦਾ ਟਾਈਮ ਆਇਆ।
ਮੈਂ ਵੀ ਕੱਖ ਜਿਹਾ ਵੱਢ ਕੇ ਮੈਂ ਕਿਹਾ ਲੱਗਿਆ ਵਾ ਤਾਂ ਹੈਗਾ, ਚੱਲ ਬੱਟਾ ਸਾਫ਼ ਕਰ ਦਿੰਦਾ।
ਹਾਂ
ਦੋ ਵੱਟਾਂ ਤੀਆਂ, ਜਿਹਦੇ ਜ਼ਿਆਦਾ ਕੱਖ ਜਿਹਾ ਹੋਇਆ ਵਾ ਤਾਂ ਉਹ ਸਾਫ਼ ਕਰਤੀਆਂ।
ਹਾਂ,
ਹੁਣ ਵਿਹਲਾ ਹੋਇਆ ਯਾਰ, ਮੈਂ ਚੱਲ ਇੱਧਰ ਗੇੜਾ ਮਾਰ ਲੈਣਾ।
ਚੱਲ ਚਾਹੀਦਾ ਗੇੜਾ ਤਾਂ ਜ਼ਰੂਰੀ ਆ। ਬਾਕੀ ਬਈ ਬਾਉਣ ਲੱਗ ਗਿਆ ਉੱਧਰ, ਆਹ ਦੇਖੋ ਤੁਸੀਂ। ਹੁਣ ਬਸ ਤਿਆਰੀ ਹੋ ਆਪਣੀ ਵੀ ਜੇ ਮੌਸਮ ਬਾਅਦ ਦੋ ਚਾਰ ਦਿਨ ਸਾਥ ਦੇ ਦਿੱਤਾ ਹੋਰ ਸਪਰੇਅ ਮਾਰ ਦੇਣੀ। ਆ ਦੇਖੋ ਸੱਤਰ ਪਰਸੈਂਟ ਪੱਕੀ ਵੀ ਆ ਆਪਣੀ, ਤੇ ਆਪਾਂ ਨੇ ਰਸਤਾ ਬਣਾਤਾ ਤਾਂ ਵਧੀਆ ਲੋਟ ਆ ਗਿਆ ਆਪਣਾ ਕੰਮ। ਤੇ ਬਾਕੀ ਹੀਰੇ ਜੋਗੀ ਵੀ ਹੋ ਗਏ ਬਹੁਤ ਆਪਣੇ ਵਾਸਤੇ। ਬਾਕੀ ਬੱਦਲ ਬਾਈ ਬੱਦਲ ਬਾਈ ਬਹੁਤ ਹੋਈ ਵੀ ਆ, ਤੇ ਫੋਨ ਵੀ ਇੱਧਰ ਲੋ ਹੋ ਗਿਆ ਮੇਰਾ ਹੁਣ, ਪਾਵਰ ਬੈਂਕ ਲਾਇਆ ਹੋਇਆ, ਚਾਰਜ ਗਿਰ ਗਿਆ ਤਾਂ ਹੁਣ ਫੋਨ। ਇਹ ਪਾਵਰ ਬੈਂਕ ਵੀ ਨਾਲੇ ਰੱਖਣਾ ਪੈਂਦਾ। ਉੱਧਰ ਹੀ ਜੇ ਵੀਡੀਓ ਬਣਾ ਕੇ ਆਏ, ਕੈਮਰਾ ਚੱਕਦਾ ਹੀ ਬਹੁਤ ਆ ਵੀ, ਇਹ ਫੋਨ ਦੀ ਵੀ ਬੈਟਰੀ ਪਾਉਣੇ ਵਾਲੀ ਹੋ ਗਈ। ਤੇ ਬਾਕੀ ਉਹ ਬਾਉਣ ਲੱਗ ਗਿਆ ਮੁੰਡਾ, ਸਿੱਖ ਗਿਆ ਵਧੀਆ ਵਧੀਆ ਵਧੀਆ। ਬਾਕੀ ਫੰਟ ਆਈਆਂ ਦਾ ਤਜਰਬਾ ਦੇ ਦੇਣਾ ਉਹਨੂੰ ਇੱਕ ਵਾਰੀ, ਵਧੀਆ ਬਾਉਣ ਲੱਗ ਗਿਆ ਮੁੰਡਾ। ਬਾਕੀ ਮਾੜਾ ਜਿਹਾ ਆਪਾਂ ਗੱਡ ਕੇ ਪਾਉਂਦੇ ਆ, ਇਹ ਥੋੜਾ ਉੱਪਰ ਕਹਿਣਾ ਵੀ ਥੋੜਾ ਥੱਲੇ ਰੱਖ ਕੇ ਛੱਡ। ਪਰ ਐਂ ਆ ਮੁੰਡਾ ਨਾ ਬ੍ਰੇਕ ਲਾਉਂਦਾ ਨਾ ਉਹ ਕਰਦਾ, ਲਿਫਟ ਚੱਕਦਾ, ਉੱਕਣਾ ਹੀ ਮੋੜਦਾ। ਆਪਣੀ ਬਈ ਆਦਤ ਆ ਵੀ ਆਪਾਂ ਹਰੇਕ ਨੂੰ ਹਨਾ ਜਿਹੜਾ ਵੀ ਕਹਿੰਦਾ ਆਪਾਂ ਸਿਖਾ ਦਈਦਾ ਵੀ ਲੈ ਬਾਈ ਫੜ ਟਰੈਕਟਰ ਬੈਠ ਕਰ ਕੰਮ। ਹਾਂ, ਉਹਦੇ ਮਾਰ ਨਹੀਂ ਖਾਊਂਗਾ, ਹੁਣ ਕੱਲ੍ਹ ਨੂੰ ਬਾਹਰ ਜਾਣਾ ਜਾਂ ਕਿਤੇ ਹੋਰ ਕੰਮ ਕਰ ਸਕਦਾ ਇਹ। ਤੇ ਬਾਕੀ ਹੁਣ ਲੱਗੇ ਵੇ ਆ ਜੀ, ਵਾਹੁੰਦੇ ਆ ਖੇਤ, ਫਿਰ ਤੁਹਾਨੂੰ ਦਿਖਾਉਂਦੇ ਆ ਜੀ।